ਚੁੜੇਲਾਂ ਨੂੰ ਦੇਖੀ ਜਾਂਦੀਆਂ, ਤੁਹਾਨੂੰ ਖਾ ਜਾਣਗੀਆਂ, ਤੁਹਾਡੇ ਵਿੱਚ ਆ ਜਾਣਗੀਆਂ, ਅਸੀਂ ਕਿੱਥੋਂ ਤੁਹਾਡਾ ਇਲਾਜ ਕਰਾਵਾਂਗੇ?
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ Saavi and Mom। ਤੇ ਅੱਜ ਆਪਾਂ ਕੁਝ ਕਰਨ ਜਾ ਰਹੇ ਹਾਂ ਬਿਲਕੁਲ ਨਵਾਂ। ਮੈਂ ਤੁਹਾਨੂੰ ਕੁਝ ਮਤਲਬ ਬਿਲਕੁਲ ਨਵੀਂ ਡਿਫਰੈਂਟ ਚੀਜ਼ ਦਿਖਾਉਣ ਜਾ ਰਹੀ ਹਾਂ ਸਾਡੇ ਵਲੌਗ ਦੇ ਵਿੱਚ। ਇਹ ਹੈਗੇ ਆ ਮੇਰੇ ਮੰਮਾ, ਕੁਝ ਡਿਫਰੈਂਟ ਜਿਹੀ ਚੀਜ਼ ਬਣਾਉਣ ਜਾ ਰਹੇ ਆ ਜਿਹੜੀ ਤੁਸੀਂ ਨਾ ਖਾਧੀ ਹੋਣੀ ਆ। ਮੈਨੂੰ ਲੱਗਦਾ ਹੈ ਕਿ ਬਹੁਤ ਸਾਰੇ ਲੋਕਾਂ ਨੇ ਨਹੀਂ ਖਾਧੀ ਹੋਣੀ ਤੇ ਦੇਖੀ ਵੀ ਨਹੀਂ ਹੋਣੀਗੀ। ਤੇ ਤੁਸੀਂ ਇਹ ਚੀਜ਼ ਸਟੋਰ ਵੀ ਕਰਕੇ ਰੱਖ ਸਕਦੇ ਹੋ। ਇਹ ਸਬਜ਼ੀ ਕਹਿ ਲਓ ਜਾਂ ਚਾਟ ਬਣਾ ਸਕਦੇ ਹੋ ਇਹਦੀ, ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ ਇੱਕ ਲੌਗ ਦੇ ਵਿੱਚ ਬਣਾ ਕੇ ਫਰਿੱਜ ਦੇ ਵਿੱਚ, ਤੇ ਉਸ ਤੋਂ ਬਾਅਦ ਇਹਨੂੰ ਐਜ਼ ਅ ਸਬਜ਼ੀ ਜਾਂ ਚਾਹ ਨਾਲ ਜਾਂ ਕਿੱਦਾਂ ਵੀ ਇਹਨੂੰ ਖਾ ਸਕਦੇ ਹੋ। ਤੇ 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 ਆਜੋ ਫਿਰ ਦੇਖੀਏ। ਮੰਮਾ ਹੈਲੋ,
ਹਾਂਜੀ, ਦੱਸੋ।
ਉਧਰ ਦੇਖੋ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਭ ਤੋਂ ਸਸਤੀ ਚੀਜ਼, ਸਭ ਤੋਂ ਵਧੀਆ ਚੀਜ਼, ਜਿਹੜੀ ਕਿਸੇ ਵੇਲੇ ਕੋਈ ਮਹਿਮਾਨ ਆ ਜਾਏ ਘਰ ਤੇ ਤੁਹਾਡੇ ਕੋਲੇ ਨਾ ਹੋਵੇ ਕੁਛ ਵੀ ਘਰ ਬਣਾਉਣ ਨੂੰ, ਤੇ ਇਹ ਆਲੂ ਸਭ ਤੋਂ ਵਧੀਆ ਚੀਜ਼ ਹੈ ਜਿਹੜੀ ਬਣਾ ਸਕਦੇ ਆ, ਤੇ ਐਡੇ ਟੇਸਟੀ ਜਿਹੜਾ ਦੇਖ ਕੇ ਸਾਰੇ ਬੱਲੇ ਬੱਲੇ ਹੋ ਜਾਏ।
ਜਦੋਂ ਆਪਾਂ ਇੰਨੇ ਟੇਸਟੀ ਬਣਦੇ ਆ ਕਿ ਦੇਖਦੇ ਹੀ ਮੂੰਹ 'ਚ ਪਾਣੀ ਆ ਜਾਂ ਆ ਜਾਂਦਾ, ਲਾਰ ਟਪਕਣੀ ਸ਼ੁਰੂ ਹੋ ਜਾਂਦੀ ਹੈ।
ਜਿਹੜਾ ਕੋਈ ਵੇਖਦਾ ਆ ਕੇ ਖਾਂਦਾ, ਉਹ ਕਹਿੰਦਾ ਸਾਨੂੰ ਦੋ ਕੰਮ ਨਾਲ ਦੇ ਦਿਓ।
ਹਾਂ, ਫਿਰ ਅਸੀਂ ਡੋਲੂ ਭਰ ਕੇ ਦੇ ਦਿੰਦੇ ਹਾਂ। ਸਾਡੇ ਘਰੇ ਚਾਰ ਡੋਲੂ ਹੈ, ਦੋ ਛੋਟੇ ਸਾਈਜ਼ ਦੇ, ਦੋ ਉਸ ਤੋਂ ਥੋੜੇ ਵੱਡੇ। ਤੇ ਬਣਾਓ ਫਿਰ, ਇਹਦਾ ਪ੍ਰੋਸੀਜਰ ਕੀ ਹੈ?
ਚਲੋ ਠੀਕ ਹੈ। ਸਾਰਿਆਂ ਤੋਂ ਆਹ ਸਾਹਮਣੇ ਦਿਸੂ।
ਹੂੰ
ਸਭ ਤੋਂ ਪਹਿਲਾਂ ਅਸੀਂ ਆਲੂ ਨੂੰ ਧੋ ਕੇ ਗਿੱਲੇ ਕਰਕੇ ਚੰਗੀ ਤਰ੍ਹਾਂ ਧੋ ਲਿਆ, ਮਿੱਟੀ ਲਾਹਤੀ ਤੇ ਪੂੰਝ ਕੇ ਸਾਫ਼ ਕਰਕੇ ਰੱਖ ਲਿਆ ਇਹਨਾਂ ਨੂੰ। ਇਸ ਤੋਂ ਬਾਅਦ ਫਿਰ ਇਹਨਾਂ ਦੇ ਵਿੱਚ ਮਸਾਲੇ ਪਾਉਣੇ ਆ ਜਿਹੜੇ, ਉਹ ਤੁਹਾਨੂੰ ਸਾਰੇ ਅਸੀਂ ਦਿਖਾਉਂਦੇ ਹਾਂ।
ਸਾਡਾ ਗੈਸ ਰੁੱਸ ਜਾਂਦਾ ਕਦੇ ਕਦੇ। ਇਹ 'ਚ ਮੈਂ ਪਾਉਣ ਲੱਗੀ ਹਾਂ ਤੇਲ। ਪਹਿਲਾਂ ਹੀ ਕਰਤਾ ਮੈਂ ਤਾਂ ਸ਼੍ਰੀ ਗਣੇਸ਼। ਕਿੰਨਾ ਕੁ ਪਾਵਾਂ?
ਪਰ ਖੁੱਲ੍ਹਾ ਤੇਲ ਪਾਓ, ਬਾਕੀ ਬਚੇ ਤੇਲ 'ਚ ਕਰੇਲੇ ਬਣ ਜਾਣਗੇ, ਭਿੰਡੀ ਬਣ ਜੂਗੀ।
ਠੀਕ ਹੈ, ਖੁੱਲਾ ਤੇਲ ਪਾਉਣਾ, ਕੰਜੂਸੀ ਨਹੀਂ ਕਰਨੀ ਤੇਲ ਪਾਉਣ।
ਵੈਸੇ ਥੋੜ੍ਹਾ ਤੇਲ ਪਾਓਗੇ ਤਾਂ ਦੋ ਦੋ ਚਾਰ ਚਾਰ ਕਰਕੇ ਤਲਣੇ ਪੈਣਗੇ। ਇਹ ਹੁਣ ਇੱਕ ਵਾਰ 'ਚ ਇਕੱਠੇ ਹੋ ਜਾਣਗੇ ਜਿੰਨੇ ਮਰਜ਼ੀ ਆਲੂ ਪਾ ਲਓ।
ਠੀਕ ਹੈ ਜੀ, ਬਹੁਤ ਕਿ ਹੋਰ?
ਬਸ ਆਪਾਂ ਥੋੜ੍ਹੇ ਜਿਹੇ ਆਲੂ ਬਣਾਉਣੇ ਆ। ਹੁਣ ਇੱਕ ਪਾਸੇ ਤੇਲ ਗਰਮ ਹੋ ਜਾਏਗਾ। ਹੁਣ ਇਹਦਾ ਪਹਿਲਾਂ ਆਪਾਂ ਮਸਾਲੇ ਮਿਕਸ ਕਰਾਂਗੇ,
ਠੀਕ ਹੈ ਜੀ। ਜਦ ਤੱਕ ਤੇਲ ਕਲਕਦਾ ਤੇ ਆਪਾਂ ਮਸਾਲੇ ਮਿਕਸ ਕਰਦੇ ਹਾਂ।
ਕਿਉਂਕਿ ਤੇਲ ਤਾਂ ਕਲ ਪਹਿਲਾਂ ਹੀ ਕਲਕ ਜਾਣਾ ਤੇ ਮਸਾਲੇ ਤੇ ਭਰਨ 'ਤੇ ਬਹੁਤ ਟਾਈਮ ਲੱਗਦਾ, ਕਿਉਂਕਿ ਆਲੂ ਕੱਟਣੇ ਬੜੇ ਔਖੇ ਹੈ।
ਠੀਕ ਹੈ,
ਅਗਰ ਫੁੱਟ ਜਾਣ ਤਾਂ ਫਿਰ ਆਲੂ ਬੇਕਾਰ ਜਾਂਦਾ ਸਭ।
ਠੀਕ। ਸਾਰਿਆਂ ਨੇ
ਹਾਂ,
ਸਾਰਿਆਂ ਨੇ ਆਲੂਆਂ ਨੂੰ ਜਦੋਂ ਕਟਿੰਗ ਕਰਨੀ ਹੈ, ਚੰਗੀ ਤਰ੍ਹਾਂ ਵਾਚ ਕਰਨਾ ਹੈ। ਜੇ ਆਲੂ ਵਿਚਾਲ ਦੀ ਟੁੱਟ ਗਏ ਤਾਂ ਆਲੂ ਬੇਕਾਰ। ਤੁਹਾਨੂੰ ਕਿਹਨੇ ਸਿਖਾਏ ਆਲੂ ਬਣਾਉਣੇ?
ਆਲੂ ਬਚਪਨ ਤੋਂ ਹੀ ਐਂ ਬਣਾਉਂਦੇ ਆਏ ਆ, ਪਰ ਇੱਧਰ ਦੇਖਿਆ ਇਸ ਪਾਸੇ ਤੁਹਾਡੇ ਇਲਾਕੇ 'ਚ ਇੱਧਰ ਕੋਈ ਨਹੀਂ ਬਣਾਉਂਦਾ ਸੀ। ਸਾਡੇ ਵਾਲੇ ਪਾਸੇ, ਫਰੀਦਕੋਟ ਪਾਸੇ ਉਹ ਵਧੀਆ ਬਣਾਉਂਦੇ ਸੀਗੇ। ਅਸੀਂ ਤਾਂ ਉੱਥੋਂ ਸਿੱਖੀ।
ਐਦਾਂ?
ਐ ਨਾ ਮਾਨਸਾ ਵਾਲੇ ਪਾਸੇ ਨਹੀਂ ਲੋਕ ਬਣਾਉਂਦੇ, ਇਹ ਤਾਂ ਸਿੰਪਲ ਜਿਹੀ ਸਬਜ਼ੀ ਬਣਾ ਲੈਂਦੇ।
ਅੱਛਾ,
ਉਹ ਆਲੂ ਬਣਾਉਂਦੇ ਆ ਉਬਾਲ ਕੇ, ਐਸਾ ਤਲ ਕੇ ਕੋਈ ਨਹੀਂ ਬਣਾਉਂਦਾ ਦੇਖਿਆ ਮੈਂ।
ਹਾਂ ਪੁੱਤ, ਬਾਅਦ ਚ ਬਾਅਦ ਚ ਠੀਕ ਹੈ, ਖੇਡ ਲਓ।
ਸਾਰਿਆਂ ਤੋਂ ਪਹਿਲਾਂ ਆਪਾਂ ਪਾਵਾਂਗੇ ਨਮਕ। ਸਾਰੇ ਮਸਾਲੇ ਤਿਆਰ ਕਰ ਲਓ।
ਇਹ ਕਿੰਨਾ? ਦੋ ਤਿੰਨ ਚਮਚ ਹੈ ਨਾ?
ਇਹ ਆਲੂਆਂ ਦੇ ਮੁਤਾਬਕ ਪਾਉਣੇ ਪੈਂਦੇ, ਜਿਵੇਂ ਆਪਾਂ ਪੰਜ ਛੇ ਆਲੂ ਬਣਾਵਾਂਗੇ ਬਸ, ਜਿੰਨੀ ਕੁ ਸਬਜ਼ੀ ਪਾਉਣੀ ਉਸ ਹਿਸਾਬ ਨਾਲ।
ਠੀਕ ਹੈ। ਵਿੱਚ ਨਹੀਂ
ਇਹ ਹੁਣ ਆਪਾਂ ਥੋੜ੍ਹੀ ਜਿਹੀ ਲਾਲ ਮਿਰਚ ਪਾਈ ਹੈ,
ਦਿਖਾ ਦੇ, ਦਿਖਾ ਦੇ Saavi.
ਇੱਕ ਅੱਧਾ ਚਮਚ ਹਲਦੀ ਦਾ
ਹੂੰ
ਅਤੇ ਅੱਧਾ ਚਮਚ ਕਾਲੀ ਮਿਰਚ। ਇਹ 'ਚ ਮਸਾਲੇ ਕਾਫੀ ਪੈ ਜਾਂਦੇ ਆ, ਇਹਦੇ ਨਾਲ ਇਹ ਨਾ ਨੁਕਸਾਨ ਨਹੀਂ ਕਰਦਾ ਆਪਾਂ ਨੂੰ ਕੁਛ ਵੀ, ਜਿੰਨਾ ਮਰਜ਼ੀ ਖਾ ਲਈਏ। ਕਈ ਵਾਰ ਕਈ ਕਹਿ ਦਿੰਦੇ ਆ ਨਾ ਆਲੂ ਖਰਾਬ ਕਰਦੇ ਆ। ਇਹ ਹੈ ਰਾਈ ਜੀ,
ਹੂੰ ਗੁੱਡੀ
ਇਹ ਪਿਸਿਆ ਹੋਇਆ ਧਨੀਆ। ਇਹਦੇ ਵਿੱਚ ਸਾਬਤ ਮਸਾਲਾ ਕੋਈ ਨਹੀਂ ਪਾਇਆ ਜਾਣਾ,
ਸਾਰੇ ਪੀਸ ਕੇ ਪਾਉਂਦੇ ਆ।
ਸਾਰੇ ਮਸਾਲੇ ਪੀਸ ਕੇ ਪਾਉਣੇ, ਕਿਉਂਕਿ ਆਲੂਆਂ 'ਚ ਭਰਨੇ ਬੜੇ ਸੌਖੇ ਹੋ ਜਾਂਦੇ ਆ, ਦੂਸਰੇ ਮਸਾਲੇ ਤਾਂ ਪੈਂਦੇ ਨਹੀਂ।
ਨਹੀਂ, ਹੱਥਾਂ ਤੇ ਲੱਗ ਜਾਣਗੇ। ਠੀਕ ਹੈ, ਹੱਥ ਤੇ ਮਿਰਚਾਂ।
ਜਿਹੜੇ ਆਮ ਲੋਕ ਆਲੂ ਬਣਾਉਂਦੇ ਆ ਨਾ, ਉਹ ਮਸਾਲਾ ਬਣਾ ਕੇ ਤਿਆਰ ਕਰਕੇ ਉਹਦੇ ਵਿੱਚ ਪਾ ਦਿੰਦੇ ਆ, ਪਰ ਇਹੋ ਜਿਹੇ ਆਲੂ ਤੁਸੀਂ ਕਦੇ ਨਹੀਂ ਦੇਖੇ ਹੋਣੇ ਜਿਹੜੇ ਬਿਨਾਂ ਬਾਕੀ ਮਸਾਲਿਆਂ ਤੋਂ, ਪਿਆਜ਼, ਲਸਣ, ਅਦਰਕ ਤੋਂ ਬਿਨਾਂ ਹੀ ਬਣਦੇ।
ਤੇ ਇੱਕ ਵਾਰੀ ਤੇ ਇੱਕ ਵਾਰੀ ਖਾਓਗੇ ਤੇ ਖਾਂਦੇ ਹੀ ਰਹਿ ਜਾਓਗੇ, ਹਨਾ?
ਇਹ ਹਾਂ, ਬਹੁਤ ਵਧੀਆ। ਤੁਸੀਂ ਦੇਖ ਕੇ ਨਾ, ਮੇਰੇ ਵੈਸੇ ਇੱਕ ਆਲੂਆਂ ਦੀ ਡਿਮਾਂਡ ਬਹੁਤ ਰਹੀ ਹੈ ਪਹਿਲਾਂ, ਕਈ ਬਣਵਾ ਕੇ ਲਿਜਾਂਦੇ ਰਹੇ ਆ ਇੱਥੋਂ, ਕਿੰਨੇ ਲੋਕਲ ਲੋਕਾਂ ਨੇ ਬਣਵਾਏ ਆ।
ਹੈ ਕੌਣ? ਅੱਛਾ,
ਹਾਂ, ਇਹ ਮੇਥੇ
ਮੈਂ ਪਾਣੇ।
ਇਹ ਤਾਂ ਪੀਸੇ ਹੋਏ ਸੀ ਪਏ, ਤਾਂ ਦੂਜੇ ਕੱਢ ਤੇ ਮੇਥੇ ਪੀਸੇ ਹੋਏ ਆ ਤੇ ਅਮਚੂਰ ਚਮਚ ਵੀ ਰੱਖੇ ਹੋਏ।
ਪਿਸੇ ਹੋਏ ਵੀ ਪਏ। ਬੇਟਾ ਨਾ ਕਰੋ, ਹੈਂਡੀ ਤੇ ਲੱਗ ਜਾਂਦੇ ਆ ਨਾ, ਫਿਰ ਮਿਰਚ ਲੱਗਦੀ। ਚਮਚ ਮੈਂ ਲਿਆ ਦਿੰਨੀ ਆ ਜੀ, ਰੁਕੋ ਮੈਂ ਦਿੰਨੀ ਆ।
ਮੈਂ ਪਾਣਾ, ਮੈਂ ਪਾਣਾ।
ਦਾਦੀ ਤੋਂ ਹਾਂ ਦਵਾ ਲਾ।
ਮੈਂ
ਆ ਲੈ, ਇਹ ਕਹਿੰਦੀ ਮੈਂ ਪਾਣਾ।
ਲਓ ਇਹ ਅਮਚੂਰ। ਇਹ ਮਸਾਲੇ ਜਿਹੜੇ ਬਚ ਵੀ ਜਾਂਦੇ ਆ ਨਾ ਭਰ ਕੇ, ਉਹ ਬੇਕਾਰ ਨਹੀਂ ਜਾਂਦੇ, ਬਾਅਦ ਵਿੱਚ ਕੰਮ ਆਉਣਗੇ ਜਦੋਂ ਅਸੀਂ ਆਲੂ ਬਣਾ ਲਾਂਗੇ। ਇਹ ਸੁ ਇਹ ਸੁੰਢ ਹੈ।
ਅਜਾ ਕਰ ਦੋ।
ਕਈ ਲੋਕ ਜਿਵੇਂ ਤੁਸੀਂ ਸਬਜ਼ੀ 'ਚ ਅਦਰਕ ਪਾ ਦਿੰਦੇ ਆ, ਇਹ ਅਦਰਕ ਸੁਕਾ ਕੇ ਆਪ ਪੀਸ ਕੇ ਰੱਖੀ ਹੋਈ ਆ।
ਜਦੋਂ ਅਦਰਕ ਸਸਤੀ ਹੋ ਜਾਂਦੀ ਹੈ, ਉਹਨੂੰ ਧੋ ਸਵਾਰ ਕੇ ਸੁਕਾ ਕੇ ਪੀਸ ਲਿਆ ਕਰੋ।
ਇੱਕ ਹੈ ਚਾਟ ਮਸਾਲਾ, ਇਹਦੇ ਨਾਲ ਟੇਸਟ ਥੋੜ੍ਹਾ ਜਿਹਾ ਹੋਰ ਜ਼ਿਆਦਾ ਹੋ ਜਾਂਦਾ। ਇਹ ਦਾਲਚੀਨੀ ਤੂੰ ਆਪ ਪਾਏਗਾ ਬੇਟੇ, ਬਹੁਤ
ਦਾਦੀ ਨੂੰ ਪੁੱਛੋ, ਦਾਦੀ ਨੂੰ ਪੁੱਛੋ, ਦਾਦੀ ਨੂੰ, ਦਾਦੀ ਨੂੰ।
ਬੇਟੇ, ਦਾਦੀ ਨੂੰ ਪਾਉਣ ਦੇ, ਇੰਨੀ ਨਹੀਂ ਪਾਈ ਦੀ ਪੁੱਤਰ।
Saavi, ਦਾਦੀ ਨੂੰ ਪਾਉਣ ਦੇ ਪੁੱਤ, ਮਿਕਸ ਨਾ ਕਰੀ, ਆਏ ਨਾ ਕਰ ਸੋਹਣਿਆ।
ਬਸ ਸਾਰੇ।
ਚੱਲ ਦੇਖ ਲੈ ਉੱਧਰ ਹੁਣ ਨਾ ਟੁੱਸਿਆ ਨਾ ਕਰ, ਠੀਕ ਹੈ?
ਇਹ ਦੋ ਜਿਹੜੀਆਂ ਚੀਜ਼ਾਂ ਇਹ ਪਿੱਛੋਂ ਪਾਵਾਂਗੇ, ਜਿਵੇਂ ਮੇਥੀ ਹੈ, ਕੜ੍ਹੀ ਪੱਤਾ ਹੈ, ਇਹ ਪਾਵਾਂਗੇ। ਮਸਾਲਾ ਸਾਰਾ ਹੁਣ ਹੋ ਗਿਆ। ਇਹਨੂੰ ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰਨੇ। ਗਰਮ ਮਸਾਲਾ ਨਹੀਂ ਹੈ, ਗਰਮ ਮਸਾਲਾ
ਠੀਕ ਹੈ,
ਮੈਂ ਮੈਂ ਕਰਨਾ ਮੈਂ
ਹੱਥ ਤੇ ਪੈ ਜਾਊਗਾ ਪੁੱਤ, ਮਿਰਚ ਹੈ।
ਗਰਮ ਮਸਾਲੇ ਦੀ ਡੱਬੀ ਪਈ ਹੋਣੀ, ਉਹ ਰਹਿ ਗਿਆ ਵਿੱਚ।
ਗਰਮ ਮਸਾਲਾ ਦੇ ਦਿੰਨੀ ਆ ਜੀ। ਠੀਕ ਹੈ,
ਇਹ ਸਾਰੇ ਮਸਾਲੇ ਚੰਗੀ ਤਰ੍ਹਾਂ ਮਿਕਸ ਕਰਨੇ ਆ, ਕਿਉਂਕਿ ਜੇ ਚੰਗੀ ਤਰ੍ਹਾਂ ਨਾ ਮਿਕਸ ਹੋਏ, ਕਿਸੇ 'ਚ ਨਮਕ ਵੱਧ ਹੋ ਜਾਂਦਾ, ਕਿਸੇ 'ਚ ਮਿਰਚ ਵੱਧ ਹੋ ਜਾਂਦੀ ਹੈ।
ਜੈਲੀ
ਇਹ ਐਂ ਚੰਗੀ ਤਰ੍ਹਾਂ ਕਰਨਾ ਪਊਗਾ ਮਿਕਸ।
ਜਾ ਅੰਦਰ ਜਾ, ਜਲਦੀ ਨਹੀਂ ਹੈਗੀ ਇਹ 'ਚ ਤਾਂ ਹੈ।
ਜੈਲੀ ਖਾ ਕੀ ਹੋ?
ਵੈਸੇ ਇਹਦੇ 'ਚ ਜੇ ਤੁਸੀਂ ਚਾਹੋ ਤਾਂ ਥੋੜ੍ਹਾ ਜਿਹਾ ਨਿੰਬੂ ਵੀ ਨਿਚੋੜ ਸਕਦੇ ਆ, ਪਰ ਅਸੀਂ ਅਮਚੂਰ ਅਤੇ ਚਾਟ ਮਸਾਲਾ ਪਾਇਆ, ਉਹਦੇ ਨਾਲ ਹੀ ਬਹੁਤ ਵਧੀਆ ਟੇਸਟ ਹੋ ਜਾਣਾ ਇਹਦਾ।
Saavi,
ਇਹ ਜਿੰਨੇ ਮਸਾਲੇ ਅਸੀਂ ਪਾਏ ਹੈ, ਇੱਕ ਇਹਨੂੰ ਛੱਡ ਕੇ, kitchen king ਨੂੰ ਛੱਡ ਕੇ, ਬਾਕੀ ਸਾਰੇ ਸਾਡੇ ਆਪਦੇ ਹੱਥ ਨਾਲ ਪੀਸ ਕੇ ਸੁਕਾ ਕੇ ਬਣਾਏ ਹੋਏ ਆ।
Saavi, Saavi,
ਕੋਈ ਮਸਾਲਾ ਦੂਸਰਾ ਐਸਾ ਨਹੀਂ ਵੀ ਜਿਹੜਾ ਬਾਜ਼ਾਰ ਦਾ ਖਰੀਦ ਕੇ ਗਰਮ ਮਸਾਲਾ ਪਾਇਆ ਹੋਵੇ, ਕਿਉਂਕਿ ਇਹਦੇ ਮਸਾਲੇ ਬਹੁਤ ਵਧੀਆ ਰਹਿੰਦੇ ਆ। ਜਿਹੜੇ ਅਸੀਂ ਬਾਜ਼ਾਰੋਂ ਖਰੀਦ ਖਰੀਦ ਕੇ ਪਾਉਂਦੇ, ਉਹ ਪਤਾ ਨਹੀਂ ਕਿੱਦਾਂ ਦੇ ਹੁੰਦੇ ਆ, ਕੀ ਕੈਮੀਕਲ ਹੁੰਦੇ ਆ ਵਿੱਚ, ਕੀ ਹੁੰਦਾ, ਪਰ ਇਹ ਬਹੁਤ ਵਧੀਆ। ਹੁਣ ਇਹ ਮਸਾਲਾ ਸਾਡਾ ਸਾਰਾ ਤਿਆਰ ਹੋ ਗਿਆ। ਹੁਣ ਇਸ ਤੋਂ ਬਾਅਦ ਅਸੀਂ ਆਲੂਆਂ ਦੀ ਤਿਆਰੀ ਕਰਨੀ ਹੈ, ਜਿਨ੍ਹਾਂ 'ਤੇ ਟਾਈਮ ਜ਼ਿਆਦਾ ਲੱਗਦਾ।
ਕਿੰਨੀ ਖੁਸ਼ਬੂ ਵੀ ਆ ਰਹੀ ਹੈ ਨਾ।
ਹਾਲ ਇਹ ਤਾਂ ਸਾਰੇ ਫਿਰ ਘਰ ਦੇ ਮਸਾਲੇ, ਜਿਹੜੇ ਬਾਜ਼ਾਰੀ ਮਸਾਲੇ ਆ ਉਹਨਾਂ ਦੀ ਖੁਸ਼ਬੂ ਤਾਂ ਬਹੁਤ ਆਉਂਦੀ ਹੈ, ਪਰ ਉਹ ਜਿਹੇ ਨਹੀਂ ਹੁੰਦੇ।
ਹੂੰ
ਹੁਣ ਜਿਹੜੇ ਇਹ ਆਲੂ ਹੈ, ਇਹ ਬਹੁਤ ਵੱਡੇ ਵੀ ਹੈ ਅਤੇ ਵਿੱਚ ਬਹੁਤ ਛੋਟੇ ਛੋਟੇ ਵੀ ਹੈ। ਜੇ ਤੁਸੀਂ ਦੇਖੋਗੇ,
ਉਹ ਰੁੜ ਗਿਆ।
ਇਹਦੇ ਵਿੱਚ ਆਲੂ ਵੱਡੇ ਹੈ, ਕੁਛ ਛੋਟੇ ਹੈ। ਜਿੱਦਾਂ ਦੇ ਮਰਜ਼ੀ ਹੋਣ ਆਲੂ, ਵੱਡੇ ਬਣਾਏ ਤੁਸੀਂ ਜੇ ਬਣਾ ਕੇ ਰੱਖੋਗੇ ਨਾ ਪਲੇਟ 'ਚ ਪਾ ਕੇ, ਬੜੇ ਸੋਹਣੇ ਲੱਗਦੇ ਪਏ, ਦੇਖ ਕੇ ਮੱਲੋ ਮੱਲੀ ਜੀਅ ਕਰਦਾ ਵੀ ਕਿ ਅਸੀਂ ਖਾਈਏ। ਪਰ ਹੁਣ ਇਹਨਾਂ ਸਭ ਤੋਂ ਔਖਾ ਕੰਮ ਕੀ ਹੈ?
ਦੋ ਮਿੰਟ ਬਾਅਦ ਆਈ, ਹਜੇ ਨਹੀਂ, ਅਸੀਂ ਤੁਹਾਨੂੰ ਦੱਸਾਂਗੇ, ਹਜੇ ਨਹੀਂ, ਹਜੇ ਨਹੀਂ,
ਇਹ ਭਰਨੇ ਬੜੇ ਔਖੇ ਹੈ। ਇਹਨਾਂ ਨੂੰ ਪਹਿਲਾਂ ਸਿੱਧਾ ਕੱਟ ਲਾਓ,
ਹਜੇ ਨਹੀਂ ਪੁੱਤ, ਹਜੇ ਨਹੀਂ, ਹਜੇ ਟਾਈਮ ਨਹੀਂ ਹੋਇਆ।
ਜਿਸ ਨੂੰ ਮਧਾਣੀ ਚੀਰਾ ਕਹਿੰਦੇ, ਇਹ ਐਂ ਕਰੋ। ਫਿਰ ਇਹਦੇ ਵਿੱਚ ਮਸਾਲਾ ਜਿਹੜਾ ਭਰਨਾ ਹੈ, ਇਹ ਬੜਾ ਮੁਸ਼ਕਲ ਨਾਲ ਭਰਨਾ, ਕਿਉਂਕਿ ਜੇ ਆਲੂ ਅਸੀਂ ਜ਼ੋਰ ਨਾਲ ਖੋਲ੍ਹਾਂਗੇ ਤਾਂ ਇਹ ਸਾਰਾ ਜਿਹੜਾ ਮਸਾਲਾ ਭਰਿਆ ਨਹੀਂ ਜਾਂਦਾ ਅਤੇ ਆਲੂ ਵੀ ਟੁੱਟ ਜਾਂਦਾ।
ਮੈਂ ਤੈਨੂੰ ਉਹੀ ਤਾਂ ਕਹੀ ਜਾਂਦੀ ਸੀ।
ਇਹ ਅਨਟ੍ਰੇਨਡ ਨਹੀਂ ਭਰ ਸਕਦਾ ਕੋਈ ਵੀ, ਜਿਹਨੇ ਕਈ ਵਾਰ ਬਣਾਇਆ ਹੋਵੇ ਉਹ ਭਰ ਸਕਦਾ।
ਇਹਦੇ ਕਮਰੇ 'ਚ ਬਹਿ ਜਾ, ਠੀਕ ਹੈ?
ਇਹਦੇ ਵਿੱਚ ਮਸਾਲਾ ਜਿਹੜਾ ਚਮਚ ਨਾਲ ਵੀ ਨਹੀਂ ਪਾਇਆ ਜਾ ਸਕਦਾ, ਕਿਉਂਕਿ ਇਹਦੇ ਵਿੱਚ ਚਮਚ ਨਹੀਂ ਪੈਂਦਾ ਹੈਗਾ।
ਠੀਕ ਹੈ, ਕਮਰੇ 'ਚ ਬਹਿ ਜਾ, ਉਹਨੇ 'ਚ ਰੈਸਟ ਹੋ ਜਾਊਗਾ, ਮੈਂ ਬੁਲਾ ਲੂੰਗੀ, ਠੀਕ ਹੈ?
ਜੇ ਚਮਚ ਪਾਵਾਂਗੇ ਤਾਂ ਆਲੂ ਟੁੱਟ ਜਾਣਾ। ਇਹ ਜਿੱਥੋਂ ਜਿੱਥੋਂ ਚੀਰਾ ਦਿੱਤਾ ਉਹਦੇ ਵਿੱਚ ਮਸਾਲਾ ਭਰ ਦੇਣਾ। ਤਾਂ ਬਹੁਤ ਹੌਲੀ ਹੌਲੀ ਭਰਨਾ ਪੈਂਦਾ, ਪਰ ਅਸੀਂ ਵੱਧ ਤੋਂ ਵੱਧ ਜਿੰਨਾ ਭਰ ਸਕੀਏ ਉਨੀ ਚੀਜ਼ ਜ਼ਿਆਦਾ ਟੇਸਟੀ ਬਣ ਜਾਂਦੀ ਹੈ। ਇਹ ਆਲੂ ਵੱਡਾ ਹੈ, ਹੁਣ ਦੂਸਰੇ ਪਾਸੇ ਤੁਸੀਂ ਕਹੋਗੇ ਵੀ ਕਿਵੇਂ ਖਾਵਾਂਗੇ, ਇੱਧਰ ਮਸਾਲਾ ਹੀ ਨਹੀਂ, ਇੱਧਰਲੇ ਪਾਸੇ ਵੀ ਕੱਟ ਲਾਉਣਾ ਪਊਗਾ। ਪਰ ਜੇ ਜ਼ਿਆਦਾ ਅਸੀਂ ਖਿੱਚ ਕੇ ਖੋਲ੍ਹਾਂਗੇ ਨਾ ਤਾਂ ਆਲੂ ਟੁੱਟ ਜਾਣਾ ਅਤੇ ਆਲੂ ਬੇਕਾਰ ਜਾਣਾ, ਫਿਰ ਉਹ ਤਲਣ ਵਾਲਾ ਨਹੀਂ ਰਹਿੰਦਾ, ਉਹ ਸਾਬਤ ਨਹੀਂ ਰਹਿਣਾ ਆਲੂ। ਇਹ ਆਲੂ ਤੁਸੀਂ ਸਿਰਫ ਇਹ ਕਰਦ ਨਾਲ ਹੀ ਭਰ ਸਕਦੇ ਆ, ਕਿਉਂਕਿ ਇਹ ਬਰੀਕ ਹੁੰਦੀ ਹੈ, ਬਾਕੀ ਤਾਂ ਚਮਚ ਵਗੈਰਾ ਮੋਟਾ ਆ ਜਾਂਦਾ ਸਾਰਾ, ਉਹਦੇ ਨਾਲ ਭਰਿਆ ਨਹੀਂ ਜਾਂਦਾ। ਦੇਖੋ ਹੁਣ ਇਹ ਇੱਕ ਪਾਸੇ ਕੱਟ ਲਾ ਕੇ ਭਰਿਆ ਗਿਆ, ਹੁਣ ਇਹਦੇ ਦੂਸਰੇ ਪਾਸੇ ਇਹ ਵੀ ਕੱਟ ਲਾ ਕੇ ਭਰਿਆ ਜਾਊਗਾ। ਇਹ ਦੋ ਪਾਸੇ ਕੱਟ ਲੱਗਿਆ, ਦੋਨੋਂ ਪਾਸੇ ਮਸਾਲਾ ਭਰਿਆ ਗਿਆ। ਇੱਕ ਫੋਕ ਦਈਓ। ਇਹ ਜਦੋਂ ਦੋਨੋਂ ਪਾਸੇ ਮਸਾਲਾ ਭਰ ਗਿਆ ਅਤੇ ਇਹਨੂੰ ਆਪਾਂ ਇਹ ਬਾਅਦ ਦੇ ਵਿੱਚ ਆ ਸਾਰਾ ਵਿੱਚੋਂ ਇਹਦੇ ਵੀ ਮਸਾਲਾ ਭਰ ਜਾਣਾ, ਅਤੇ ਉਹ ਬਾਅਦ 'ਚ ਜਦੋਂ ਆਲੂ ਬਣ ਗਏ ਫਿਰ ਪਾਵਾਂਗੇ। ਇਹ ਹੁਣ ਅਸੀਂ ਫੋਕ ਲਾ ਕੇ ਇਹਦੇ ਨਾਲ ਥੋੜ੍ਹਾ ਥੋੜ੍ਹਾ ਨਾ ਵਿੱਚ ਕਰ ਦਿਆਂਗੇ, ਤਾਂ ਕਿ ਮਾੜਾ ਮਾੜਾ ਮਸਾਲਾ ਜਿਹੜਾ ਆਲੂਆਂ 'ਚੋਂ ਨਿਕਲਣਾ ਉਹ ਵੀ ਇਹਦੇ ਵਿੱਚ ਮਿਕਸ ਹੋ ਜਾਊਗਾ। ਗੈਸ ਹੌਲੀ ਕਰ ਦਿਓ। ਹੁਣ ਇਹ ਤਾਂ ਆਲੂ ਵੱਡਾ, ਜਿਹੜਾ ਛੋਟਾ ਹੈ, ਦੇਖੋ ਛੋਟਾ ਆਲੂ ਹੈ ਜਿਹੜਾ, ਇਹ ਸਾਰਾ ਇਹ ਭਰਿਆ ਜਾ ਸਕਦਾ। ਇਹ 'ਚ ਜ਼ਿਆਦਾ ਮਸਾਲਾ ਭਰਿਆ ਜਾਂਦਾ, ਕਿਉਂਕਿ ਇਹਦੇ 'ਚ ਇੱਕ ਕੱਟ ਲਾਉਣ ਦੀ ਜ਼ਰੂਰਤ ਹੁੰਦੀ ਹੈ, ਦੋ ਕੱਟ ਦੀ ਜ਼ਰੂਰਤ ਨਹੀਂ। ਜਿਹੜੇ ਵੱਡੇ ਆਲੂ ਹੈ ਉਹਨਾਂ ਦੇ ਵਿੱਚ ਡਬਲ ਡਬਲ ਕੱਟ ਲਾਉਣਾ ਪੈਂਦਾ, ਕਿਉਂਕਿ ਮਸਾਲਾ ਆਲੂ ਫਿਰ ਇੱਕ ਪਾਸੇ ਫਿੱਕਾ ਹੋ ਜਾਂਦਾ, ਇੱਕ ਪਾਸੇ ਉਹ ਮਸਾਲੇ ਵਾਲਾ ਹੋ ਜਾਂਦਾ। ਉਹ ਭੂਤ, ਉਹ ਭੂਤ ਆ ਗਿਆ। ਮੈਨੂੰ ਭੂਤਾਂ ਕੋਲੋਂ ਡਰ ਨਹੀਂ ਲੱਗਦਾ, ਮੈਂ ਬਹੁਤ ਭੂਤਾਂ ਦੇਖੀਆਂ ਹੋਈਆਂ।
ਹਾਂ, ਤੁਹਾਨੂੰ ਕਿਉਂ ਨਹੀਂ ਡਰ ਲੱਗਦਾ ਭੂਤਾਂ ਕੋਲ?
ਮੈਂ ਨਹੀਂ ਡਰ ਲੱਗਦਾ, ਮੈਂ ਸੱਚਮੁੱਚ ਭੂਤਾਂ ਦੇਖੀਆਂ। ਅੱਜ ਕੱਲ੍ਹ ਤਾਂ ਬੰਦੇ ਭੂਤਾਂ ਵਰਗੇ ਆ ਵੈਸੇ।
ਤੁਸੀਂ ਕਿੱਥੇ ਸੱਚੀ ਦੇਖ ਲਿਆ?
ਮੈਂ ਦੇਖੀਆਂ ਸੀ ਭੂਤਾਂ, ਫਰੀਦਕੋਟ ਦੇਖੀਆਂ ਮੈਂ, ਇਹ ਸੱਚੀ ਗੱਲ ਹੈ, ਮੇਰੀ ਅੱਖੀਂ ਦੇਖੀ ਗੱਲ ਹੈ। ਪਰ ਮੈਂ ਉਦੋਂ ਛੋਟੀ ਜਿਹੀ ਸੀ, ਵੀ ਹੋਊਂਗੀ ਕੋਈ ਦਸ ਦਸ ਬਾਰਾਂ ਸਾਲ ਦੀ, ਛੇਵੀਂ ਸੱਤਵੀਂ 'ਚ ਪੜ੍ਹਦੀ ਸੀ।
ਅੱਛਾ,
ਅਤੇ ਅਸੀਂ ਕੀ ਹੋਇਆ,
ਹਾਂ, ਕਰ ਲਓ।
ਨਾਲ ਦੀ ਨਾਲ ਆਲੂ ਵੀ ਪਾ ਦੇਣੇ ਸੀ।
ਹਾਂ,
ਹੁਣ ਅਸੀਂ ਇਹ ਤੇਲ ਦੇ ਵਿੱਚ ਆਲੂ ਪਾ ਦਿੰਦੇ ਹਾਂ, ਇਹ ਨਾਲ ਦੀ ਨਾਲ ਬਣੀ ਜਾਣਗੇ। ਨਾਲ ਤੁਹਾਨੂੰ ਮੈਂ ਭੂਤਾਂ ਵਾਲੀ ਗੱਲ ਵੀ ਸੁਣਾ ਦਿੰਦੀ ਹਾਂ, Saavi ਨੂੰ ਪਤਾ ਲੱਗ ਜੂਗਾ ਵੀ ਭੂਤ ਕੀ ਹੁੰਦੇ ਆ।
ਠੀਕ ਹੈ। Saavi ਦਾਦੀ ਗੱਲ ਸੁਣਾਉਂਦੇ ਆ ਗੋਸਟ ਦੀ।
ਬਸ ਆਪਾਂ ਥੋੜ੍ਹੇ ਜਿਹੇ ਬਣਾ ਲੈਂਦੇ ਹਾਂ।
ਹੂੰ।
ਆ Saavi, ਤੈਨੂੰ ਮੈਂ ਦੱਸਾਂ ਭੂਤਾਂ ਕਿਹੋ ਜਿਹੀਆਂ ਹੁੰਦੀਆਂ।
ਦਾਦੀ ਦੱਸਦੇ ਆ ਭੂਤ ਕਿਹੋ ਜਿਹੇ ਹੁੰਦੇ ਆ, ਸੁਣਨਾ।
ਤੂੰ ਦੇਖੀਆਂ ਵੀ ਨਹੀਂ ਭੂਤਾਂ ਇਹੋ ਜਿਹੀਆਂ, ਸੁਣੀਆਂ ਵੀ ਨਹੀਂ।
ਕਿਹੋ ਜਿਹੀਆਂ ਹੁੰਦੀਆਂ?
ਪਤਾ ਕੀ ਹੋਇਆ ਸੀ ਨਾ, ਜਿਵੇਂ ਹੁਣ ਤੁਸੀਂ ਉਹ ਕਿਹੜਾ ਗੇਮ ਖੇਡਦੇ ਆ, ਖੋ ਖੋ ਖੇਡਦੇ ਆ ਨਾ, ਹੈਂ, ਉਵੇਂ ਅਸੀਂ ਨਾ ਛੇ ਸੱਤ ਕੁੜੀਆਂ ਬੈਠੀਆਂ ਸੀ।
ਹਾਂ ਹਾਂ ਹਾਂ।
ਸਾਡੇ ਗੁਆਂਢੀਆਂ ਦੇ ਨਾ ਸੂਬੇਦਾਰ ਸੀ, ਉਹਨਾਂ ਦੇ ਕੁੜੀਆਂ ਸੀ ਛੇ।
ਹਾਂ। ਹੂੰ।
ਛੇ ਹੋਰ ਰਲ ਗਈਆਂ, ਇੱਕ ਮੈਂ ਹੋ ਗਈ, ਇੱਕ ਦੋ ਹੋਰ ਹੋ ਗਈਆਂ। ਅਸੀਂ ਲੱਗ ਗਏ ਖੇਡਣ।
ਹੂੰ।
ਸਿਖਰ ਦੁਪਹਿਰਾ, ਇੱਕ ਵਜੇ ਦਾ ਟਾਈਮ। ਉਸ ਇੱਕ ਵਜੇ ਦੇ ਟਾਈਮ ਨਾਲ ਨਾ ਇੰਨੀ ਧੁੱਪ ਤਾਂ ਅਸੀਂ ਤਾਂ ਵੀ ਖੇਡਣੋਂ ਨਹੀਂ ਹਟਦੇ ਸੀ। ਅਤੇ ਸਾਹਮਣੇ ਸਾਡੇ ਸਿਵੇ ਹੁੰਦੇ ਸੀਗੇ। ਹੁਣ ਤਾਂ ਉੱਥੇ ਘਰ ਪੈ ਗਏ, ਪਹਿਲਾਂ ਕੋਈ ਘਰ ਨਹੀਂ ਸੀ ਉੱਥੇ।
ਅੱਛਾ।
ਅਤੇ ਉਹ ਜਿਹੜੇ ਸਿਵੇ ਸੀ ਨਾ, ਆਮ ਹੀ ਦਿਸਦੇ ਸੀ।
ਹੂੰ।
ਜੇ ਕਿਸੇ ਦਾ ਕੋਈ ਸੰਸਕਾਰ ਕਰਦੇ ਤਾਂ ਵੀ ਦਿਸਦੇ, ਪਤਾ ਲੱਗਦਾ ਰਹਿੰਦਾ ਸੀਗਾ। ਅਸੀਂ ਖੇਡੀ ਗਈਆਂ, ਸਾਨੂੰ ਕੋਈ ਪਰਵਾਹ ਨਹੀਂ, ਅਸੀਂ ਆਪਦੇ ਆਪ ਮਸਤੀ 'ਚ ਖੇਡੀ ਗਈਆਂ। ਉਹ ਸੂਬੇਦਾਰਨੀ ਆ ਗਈ ਬਾਹਰ, ਕਹਿੰਦੀ ਤੁਸੀਂ ਕੀ ਕਰਦੀਆਂ ਸੀਗੇ? ਅਸੀਂ ਖੇਡਦੇ ਹਾਂ। ਕਹਿੰਦੀ ਸਾਹਮਣੇ ਦੇਖੋ। ਜਦੋਂ ਅਸੀਂ ਸਾਹਮਣੇ ਦੇਖਿਆ, ਇੱਕ ਤਾਂ ਪੀਂਘ ਝੂਟੀ ਜਾਂਦੀ ਸੀ ਭੂਤ, ਚੁੜੇਲਾਂ ਕਹਿੰਦੇ ਸੀ ਉਦੋਂ ਉਹਨਾਂ ਨੂੰ। ਇੱਕ ਪੀਂਘ ਝੂਟ ਰਹੀ ਸੀ ਅਤੇ ਆਸੇ ਪਾਸੇ ਗੋਲ ਦਾਇਰਾ ਬਣਾਇਆ ਸੀ, ਅੱਠ ਦਸ ਹੋਣਗੀਆਂ ਉਹ। ਅਤੇ ਇੱਕ ਜਣੀ ਪਿੱਛੇ ਖੜ੍ਹੀ ਝੂਟੇ ਐਂ ਦੇਈ ਜਾਂਦੀ ਸੀ ਅਤੇ ਬਾਕੀ ਐਂ ਗਿੱਧਾ ਪਾਈ ਜਾਂਦੀ ਸੀ। ਗਿੱਧੇ ਦੀ ਆਵਾਜ਼ ਸਾਨੂੰ ਨਹੀਂ ਆ ਰਹੀ ਸੀ। ਅਤੇ ਕਾਲੇ ਘੱਗਰੇ ਅਤੇ ਲਾਲ ਉਹਨਾਂ ਦੀਆਂ ਸ਼ਰਟਾਂ ਦੀਆਂ, ਜਿਵੇਂ ਹੁਣ ਨਹੀਂ ਉਹਨਾਂ ਦੇ ਪਾਏ ਹੁੰਦੇ, ਜਿਹੜੀਆਂ ਆਹ ਵੇਚਣ ਆਉਂਦੀਆਂ ਤੱਕਲੇ ਖੁਰਚਣੇ ਹੈ ਨਾ ਗੱਡੀਆਂ ਵਾਲੀਆਂ, ਸੇਮ ਉਹਨਾਂ ਵਰਗੀਆਂ।
ਅੱਛਾ। ਹਾਂ ਹਾਂ ਹਾਂ।
ਸਾਨੂੰ ਉਹਦਾ ਪਤਾ ਹੀ ਕੁਛ ਨਹੀਂ ਸੀ ਵੀ ਭੂਤਾਂ ਤੋਂ ਡਰੀਦਾ ਜੇ ਕਿਵੇਂ, ਕੋਈ ਪਰਵਾਹ ਨਹੀਂ ਸੀ।
ਤੇ ਉਹਨਾਂ ਦੇ ਮੂੰਹ ਕਿਵੇਂ ਦੇ ਸੀਗੇ?
ਪਤਾ ਨਹੀਂ, ਉਹ ਨਹੀਂ ਮੂੰਹ ਦਿਸੇ ਸਾਨੂੰ, ਮੂੰਹ ਬਿਲਕੁਲ ਦਿਖਾਈ ਨਹੀਂ ਦਿੱਤੇ। ਅਸੀਂ ਦੇਖਿਆ ਤਾਂ ਬਹੁਤ, ਪਰ ਸਾਨੂੰ ਦਿਖਾਈ। ਕਹਿੰਦੀ ਨਹੀਂ ਬਾਬਾ ਭਈ ਹੋ ਨਹੀਂ ਫਲਾਣੀ ਹੋ, ਸਭ ਤਾਂ ਗਾਲਾਂ ਇੰਨੀਆਂ ਕੱਢੀਆਂ ਜੀ, ਤੁਸੀਂ ਮਰ ਜਾਓ, ਨਹੀਂ ਤੁਹਾਡਾ ਬੇੜਾ ਤਰ ਜੇ, ਨਹੀਂ ਤੁਸੀਂ ਉਹ ਚੁੜੇਲਾਂ ਨੂੰ ਦੇਖੀ ਜਾਂਦੀਆਂ, ਤੁਹਾਨੂੰ ਖਾ ਜਾਣਗੀਆਂ, ਤੁਹਾਡੇ ਵਿੱਚ ਆ ਜਾਣਗੀਆਂ, ਅਸੀਂ ਕਿੱਥੋਂ ਤੁਹਾਡਾ ਇਲਾਜ ਕਰਾਵਾਂਗੇ। ਸਾਨੂੰ ਐਂ ਕਹਿਣ ਲੱਗੀ, ਸਾਨੂੰ ਲੈ ਗਈ ਖਿੱਚ ਖਿੱਚ ਕੇ ਅੰਦਰ। ਉਹ ਤਾਂ ਦੇਖਿਆ ਸੀ, ਪਰ ਸਾਨੂੰ ਡਰ ਕੋਈ ਨਹੀਂ। ਥੋੜ੍ਹੇ ਚਿਰ ਬਾਅਦ ਨਾ ਦਰਵਾਜ਼ੇ ਅੱਗੋਂ ਐਂ ਦੇਖ ਲਈ ਵੀ ਹੈਗੀ ਆ ਸਾਹਮਣੇ ਕਿੱਥੇ।
ਹੈਗੀਆਂ ਸੀ?
ਬਸ ਇੱਕ ਵਾਰੀ ਜਦੋਂ ਉਹਨੇ ਰੌਲਾ ਪਾਤਾ, ਫੇਰ ਨਹੀਂ ਸਾਨੂੰ ਦਿਸੀਆਂ। ਪਤਾ ਨਹੀਂ ਉਹ ਕੀ ਚੀਜ਼ ਸੀ ਕੀ ਨਹੀਂ, ਪਰ ਅਸੀਂ ਸਾਨੂੰ ਹੁਣ ਭੂਤਾਂ ਤੋਂ ਉਦੋਂ ਬਾਅਦ ਡਰ ਲੱਗਣੋਂ ਹਟ ਗਿਆ।
ਅੱਛਾ।
ਜੇ ਕੋਈ ਕਹੇ ਨਾ ਭੂਤ ਖੜੀ ਆ, ਸਾਨੂੰ ਕੋਈ ਡਰ ਨਹੀਂ ਲੱਗਦਾ।
ਫਿਰ ਤੁਸੀਂ ਤਾਂ ਲਾਈਵ ਟ੍ਰੇਲਰ ਦੇਖ ਲਿਆ, ਫਿਲਮ ਹੀ ਦੇਖ ਲਈ।
ਤੇ ਸਾਨੂੰ ਪਤਾ ਹੀ ਨਹੀਂ ਸੀ ਉਦੋਂ, ਇੰਨੀ ਸਮਝ ਨਹੀਂ ਸੀ। ਹੁਣ ਪਤਾ ਲੱਗਦਾ ਵੀ ਸੱਚਾਈ ਸੀ।
ਪੁਰਾਣੇ ਜਨਮ ਚ ਵਾਲੇ ਭੂਤ, ਪੁਰਾਣੇ ਸਮੇਂ ਚ ਵਾਲੇ ਭੂਤ।
ਹੁਣ ਬੰਦੇ ਭੂਤਾਂ ਵਰਗੇ ਐ, ਜਗ੍ਹਾ ਹੀ ਹੈ ਨਹੀਂ, ਭੂਤਾਂ ਕਿੱਥੇ ਜਾਣਗੀਆਂ? ਥਾਂ ਥਾਂ 'ਤੇ ਮਕਾਨ ਪੈ ਗਏ, ਖਾਲੀ ਥਾਵਾਂ ਹੀ ਨਹੀਂ। ਉਹ ਤਾਂ ਸਾਹਮਣੇ ਸਿਵੇ ਸੀ। ਹੁਣ ਤੁਸੀਂ ਉੱਥੇ ਜਾ ਕੇ ਦੇਖੋ, ਉੱਥੇ ਐ ਕੋਠੀਆਂ ਵਾਂਗੂ ਵਰਗੇ ਘਰ ਪਾਏ ਹੋਏ ਆ, ਕੋਈ ਉਹ ਗੱਲ ਨਹੀਂ, ਪਰ ਡਰ ਕੋਈ ਨਹੀਂ ਲੱਗਦਾ ਸਾਨੂੰ।
ਇੱਕ ਵਾਰੀ ਦੇਖਿਆ ਭੂਤ?
ਬਸ ਇੱਕ ਵਾਰੀ ਦੇਖਿਆ, ਦੂਜੀ ਵਾਰ ਨਹੀਂ ਦੇਖਿਆ।
ਅੱਛਾ।
ਬਾਕੀ ਉਹਦਾ ਸੁਣਿਆ ਬਹੁਤ ਕੁਛ ਹੈ, ਮੇਰੇ ਨਾਨਕੇ ਇਹੋ ਜਿਹਾ ਕੁਛ ਹੁੰਦਾ ਸੀਗਾ।
ਕੀ?
ਉਹ ਤੁਸੀਂ ਡਰ ਜਾਓਗੇ, ਫਿਰ ਤੁਹਾਨੂੰ ਡਰ ਲੱਗੂਗਾ।
ਕੀ ਹੁੰਦਾ? ਨਹੀਂ, ਚੱਲ ਮਾੜਾ ਜਿਹਾ ਦੱਸ ਦੋ, ਮਾੜਾ ਜਿਹਾ ਦੱਸ ਦੋ।
ਹੈਂ? ਨਹੀਂ, ਮੇਰੀ ਨਾਨੀ ਸੀ ਨਾ ਜਿਹੜੀ, ਉਹਦਾ ਮਤਲਬ ਦਿਓਰ ਅਤੇ ਦਰਾਣੀ, ਮਤਲਬ ਮੇਰੀ ਮਦਰ ਦੇ ਚਾਚਾ ਚਾਚੀ ਹੋ ਗਏ।
ਹਾਂ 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 ਹਾਂ।
ਛੋਟੀ ਉਮਰ 'ਚ ਡੈਥ ਹੋ ਗਈ ਸੀ ਉਹਨਾਂ ਦੇ। ਬੱਚੇ ਇਸ ਟਾਈਮ ਕੈਨੇਡਾ 'ਚ ਨੇ।
ਹੂੰ
ਅਤੇ ਉਹਨਾਂ ਦੇ ਕੀ ਹੋਇਆ, ਜਦੋਂ ਉਹ ਰੋਟੀ ਨਾ ਨਾ ਖਵਾਉਂਦੇ, ਉਹਨਾਂ ਦੇ ਨਾਂ ਦੀ ਕੋਈ ਮਤਲਬ ਤਿਉਹਾਰ ਮਨਾਉਂਦੇ, ਅਤੇ ਉਦੋਂ ਉਹ ਆ ਜਾਂਦੇ।
ਹੂੰ।
ਜਦੋਂ ਪੌੜੀਆਂ ਤੋਂ ਉੱਤਰਦੇ, ਛਣ ਛਣ ਦੀ ਆਵਾਜ਼ ਆਉਂਦੀ ਅਤੇ ਪੌੜੀਆਂ ਚੜ੍ਹ ਜਾਂਦੇ, ਪਸ਼ੂ ਐਂ ਮੂੰਹ ਤਾਂਹ ਨੂੰ ਚੱਕ ਲੈਂਦੇ ਵੀ ਕੋਈ ਚੜ੍ਹਿਆ ਉੱਪਰ।
ਅੱਛਾ,
ਅਤੇ ਇੱਕ ਵਾਰੀ ਅਸੀਂ ਇਹ ਦੇਖਣ ਦੀ ਮੇਰੇ ਗੱਲ ਹੈ ਵੀ ਪਾਠ ਰਖਾਇਆ ਸੀ ਅਖੰਡ ਪਾਠ, ਅਤੇ ਰੋਟੀ ਮੇਰੇ ਮਾਮਾ ਜੀ ਨੂੰ ਪਾਤੀ ਅਤੇ ਲੱਗ ਗਏ ਮੇਰੇ ਮਾਮਾ ਜੀ ਬੋਲਣ। ਤਾਂ ਕਹਿੰਦੇ ਰੋਟੀ ਪਹਿਲਾਂ ਇਹਨੂੰ ਖਵਾ ਖਵਾਉਣੀ ਆ, ਮੈਂ ਕਿੱਥੇ ਜਾਵਾਂ, ਮੈਂ ਵੀਰ ਸਿੰਘ ਹਾਂ, ਮੈਂ ਕਿੱਥੇ ਜਾਵਾਂ, ਹੁਣ ਮੈਂ ਰੋਟੀ ਖਾਣੀ ਆ। ਮੇਰੀ ਨਾਨੀ ਕਹਿੰਦੀ ਆਪਾਂ ਤਾਂ ਉਹਨਾਂ ਦੇ ਨਾਂ ਦੀ ਗੁਰਦੁਆਰੇ ਰੋਟੀ ਨਹੀਂ ਦਿੱਤੀ, ਭੁੱਲ ਗਏ ਉਹਦੇ ਅੱਗੋਂ ਰੋਟੀ ਚੱਕ ਕੇ ਅਤੇ ਗੁਰਦੁਆਰੇ ਗਏ। ਜਦੋਂ ਗੁਰਦੁਆਰੇ ਦੇ ਕੇ ਵਾਪਸ ਆ ਗਏ, ਫਿਰ ਮਾਮਾ ਜੀ ਨੂੰ ਕਹਿੰਦੇ ਵੀ ਤੁਸੀਂ ਰੋਟੀ ਖਾ ਲਓ। ਫਿਰ ਫਿਰ ਉਹ ਕਹਿੰਦਾ ਮੈਂ ਇਕੱਲਾ ਰੋਟੀ ਖਾਵਾਂ ਅਤੇ ਮੇਰੀ ਘਰ ਵਾਲੀ ਨੂੰ ਵੀ ਨਹੀਂ ਦਿੱਤੀ, ਅਸੀਂ ਦੋਨੋਂ ਇਕੱਠੇ ਖਾਈਏ ਰੋਟੀ ਗੁਰਦੁਆਰੇ 'ਚ ਬੈਠ ਕੇ।
ਦੇਖ ਲਓ ਹਨਾ।
ਫਿਰ ਦੂਜੀ ਵਾਰ ਫਿਰ ਦੇ ਕੇ ਗਈ ਰੋਟੀ। ਉਦੋਂ ਬਾਅਦ ਉਹਨਾਂ ਨੇ ਮਤਲਬ ਰੋਟੀ ਰੂਟੀ ਤਾਂ ਖਵਾਤੀ ਅਤੇ ਰਾਤ ਨੂੰ ਮਾਮਾ ਜੀ ਚਲੇ ਗਏ ਖੇਤ 'ਚ, ਪਾਣੀ ਲਾਉਣਾ ਸੀ, ਪਾਣੀ ਦੀ ਵਾਰੀ ਸੀ।
ਅੱਛਾ
ਜਦੋਂ ਉਹ ਖੇਤ ਗਏ, ਉੱਥੇ ਕਹੀ ਉਹਨਾਂ ਦੇ ਮੋਢੇ 'ਤੇ ਰੱਖੀ ਹੋਈ ਅਤੇ ਜਾ ਕੇ ਉੱਥੇ ਰੱਖਤੀ। ਕਹਿੰਦੇ ਮੈਂ ਪਾਣੀ ਲਾਉਣਾ, ਨੱਕਾ ਜਿਹਾ ਵੱਢ ਕੇ ਪਾਣੀ ਲਾਉਣ ਲੱਗਾ ਅਤੇ ਇੱਕ ਨਾ ਜਦੋਂ ਪਿੱਛੇ ਮੁੜ ਕੇ ਦੇਖਿਆ ਉਹਨਾਂ ਨੇ, ਐਡਾ ਦਰਖਤ ਦਾ ਮੁੱਢ ਸੀ ਸਾਡੇ ਖੇਤ 'ਚ, ਮਤਲਬ ਕੱਟਿਆ ਹੋਇਆ ਸੀ ਵੱਡਾ, ਅਤੇ ਉਹ ਮਗਰ ਮਗਰ ਤੁਰਿਆ ਆਵੇ। ਮਾਮਾ ਜੀ ਨੇ ਕੀ ਕੀਤਾ, ਪਹਿਲਾਂ ਤਾਂ ਐਂ ਗੁੱਸੇ ਦੇ 'ਚ ਆ ਕੇ ਵਿੱਚ ਕਹੀ ਮਾਰੀ, ਉਹ ਕਹੀ ਵਿੱਚ ਧੱਸ ਗਈ। ਉਹਨਾਂ ਨੇ ਕਿਹਾ ਵੀ ਇਹ ਤਾਂ ਭੂਤ ਆ, ਇਹ ਤਾਂ ਉਹੀ ਚਾਚਾ ਚਾਚੀ ਫੇਰ ਆ ਗਏ। ਅਤੇ ਜਿਉਂ ਭੱਜਿਆ ਘਰੇ, ਉਹਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਤੁਸੀਂ ਦੇਖ ਲਓ, ਇਹ ਉਦੋਂ ਹੁੰਦਾ ਸੀ ਇਹ ਜਿਹਾ ਕੁਛ। ਅਤੇ ਉਹਨਾਂ ਨੂੰ ਵੀ ਪਤਾ, ਨਾਨੀ ਨੂੰ ਆ ਕੇ ਦੱਸਿਆ, ਕਹਿੰਦੀ ਨਾ ਭਾਈ ਉਹ ਤੇਰੇ ਚਾਚਾ ਹੀ ਸੀ ਤੇਰਾ ਵੀਰ ਸਿੰਘ।
ਅੱਛਾ, ਉਹਨਾਂ ਨੂੰ ਫਿਰ ਉਹਨਾਂ ਨੂੰ
ਉਹ ਆ ਜਾਂਦੇ ਸੀ, ਉਹਨਾਂ ਦੇ ਘਰ ਨਾਲ ਹੀ ਸੀ। ਕੋਈ ਚੀਜ਼ ਪਹਿਲਾਂ ਕਰਦੇ ਨਾ ਤਿਆਰ, ਉਹਨਾਂ ਨੂੰ ਦਿੰਦੇ।
ਆਈ ਟਰੈਵਲ ਕਰਦੇ ਆ ਜਾਂਦੇ ਸੀ ਨਾ, ਚਲੋ ਚੱਲੀਏ, ਚਲੋ ਚੱਲੀਏ।
ਫਿਰ ਤੁਸੀਂ ਨਹੀਂ ਦੇਖਿਆ ਨਾ ਤੁਹਾਨੂੰ ਡਰ ਲੱਗੇ। ਉੱਥੇ ਹੁਣ ਕੀ ਹੈ, ਤੇ ਕੁਛ ਘਰ ਤਾਂ ਉਹਨਾਂ ਦਾ ਹੈਗਾ ਹਾਲੇ ਵੀ, ਬੱਚੇ ਉਹਨਾਂ ਦੇ ਕੈਨੇਡਾ 'ਚ ਨੇ, ਪਰ ਇਹ ਤੁਸੀਂ ਦੇਖਿਆ ਨਹੀਂ। ਅਤੇ ਆਲੂਆਂ ਦੀ ਗੱਲ ਸੁਣ ਲਓ।
ਹੂੰ ਹੂੰ
ਅਸੀਂ ਗਏ ਹਜ਼ੂਰ ਸਾਹਿਬ, ਉੱਥੇ ਕੀ ਹੋਇਆ, ਜਦੋਂ ਅਸੀਂ ਜਾਂਦੇ ਸੀ ਰਸਤੇ ਦੇ ਵਿੱਚ ਆਲੂ ਨਾਲ ਬਣਾ ਕੇ ਲੈ ਗਏ ਸੀ ਲਿਫਾਫਾ ਭਰ ਕੇ, ਸਾਰਿਆਂ ਨੂੰ ਇੱਕ ਇੱਕ ਦੇ ਵੱਡੇ ਵੱਡੇ ਆਲੂ ਬਣਾਏ ਸੀ।
ਹੂੰ।
ਉੱਥੇ ਨਾ ਕੋਈ ਖਿਆਲੇ ਪਿੰਡ ਤੋਂ ਸੀ ਬੰਦਾ ਬਜ਼ੁਰਗ ਜਿਹਾ, ਉਹ ਰੁੱਖੀ ਰੋਟੀ ਖਾਈ ਜਾਵੇ।
ਹਾਂ। ਹੂੰ
ਮੈਂ ਕਿਹਾ ਨਾ ਤੇਰੇ ਡੈਡੀ ਨੂੰ, ਮੈਂ ਕਿਹਾ ਇੱਕ ਰੋਟੀ ਉਹਨਾਂ ਨੂੰ ਵੀ ਦੇ ਦੇ, ਹੈਂ ਉਹ ਰੋਟੀ ਕਿਹੋ ਜਿਹੀ ਖਾਈ ਜਾਂਦਾ, ਆਪਾਂ ਦੇ ਦਿਓ ਆਪਣੇ 'ਚ ਪਰੌਂਠਾ।
ਹੂੰ।
ਅਤੇ ਉਹ ਤੇ ਡੈਡੀ ਨੇ ਕੀ ਕੀਤਾ, ਦੋ ਆਲੂ ਰੱਖ ਤੇ ਉਹਨੇ ਇੱਕ ਆਲੂ ਤਾਂ ਖਾ ਲਿਆ ਅਤੇ ਇੱਕ ਲਪੇਟ ਲਿਆ ਵੀ ਘਰ ਲੈ ਕੇ ਜਾਊਂਗਾ ਵਾਪਸੀ ਦੇ ਹਫ਼ਤੇ ਬਾਅਦ।
ਹਾਂ ਪੁੱਤ। ਹੂੰ ਹੂੰ।
ਅਤੇ ਜਦੋਂ ਖਾਧੇ ਕਹਿੰਦਾ ਆਲੂ ਤਾਂ ਬੜੇ ਸਵਾਦ ਆ। ਚਲੋ ਗੱਲ ਹੋਈ, ਉਹ ਅਲੱਗ ਹੋ ਗਿਆ ਸਾਡੇ ਨਾਲੋਂ, ਅਸੀਂ ਅਲੱਗ, ਗੱਲ ਖਤਮ। ਵੈਸੇ ਗੱਲਾਂ ਕਰਦੇ ਰਹੇ ਵੀ ਤੁਹਾਡਾ ਘਰ ਕਿੱਥੇ ਹੈ, ਤੁਸੀਂ ਕਿੱਥੇ ਕੁ ਰਹਿੰਦੇ ਆ, ਇੱਦਾਂ ਪੁੱਛਦੇ ਰਹੇ, ਗੱਲਾਂ ਹੋਈ ਗਈਆਂ। ਜਦੋਂ ਅਸੀਂ ਹਜ਼ੂਰ ਸਾਹਿਬ ਤੋਂ ਦਸ ਦਿਨ ਬਾਅਦ ਵਾਪਸ ਆ ਗਏ, ਆ ਕੇ ਉਹ ਆਪਣੇ ਘਰ, ਅਸੀਂ ਆਪਣੇ ਘਰ।
ਹੂੰ।
ਤੇ ਉਹ ਕੀ ਹੋਇਆ ਤੇ ਘਰ ਪੁੱਛਦਾ ਪੁੱਛਦਾ ਆ ਗਿਆ ਤੇ ਕਿਤੇ ਪਤਾ ਨਹੀਂ ਦਵਾਈ ਲੈਣ ਆਇਆ, ਕਿਵੇਂ ਆਇਆ, ਕਿਸੇ ਕੰਮ ਆਇਆ ਹੋਣਾ।
ਹੂੰ।
ਤੇ ਆ ਕੇ ਸਾਡਾ ਘਰ ਪੁੱਛ ਲਿਆ, ਕਹਿੰਦਾ ਇੱਥੇ ਇੱਕ ਸਕੂਲ ਸੀ, ਉੱਥੇ ਘਰ ਹੈ, ਉਹ ਹਜ਼ੂਰ ਸਾਹਿਬ ਗਏ ਸੀ ਤੇ ਤੇਰੇ ਡੈਡੀ ਨੇ ਵੇਖ ਲਿਆ, ਕਹਿੰਦੇ ਤਾਂ ਉਹੀ ਆ। ਆ ਗਿਆ, ਆ ਕੇ ਬੈਠ ਗਿਆ ਇੱਥੇ, ਚਾਹ ਪਾਣੀ ਪਿਆਇਆ। ਉਹ ਕਹਿੰਦਾ ਮੈਂ ਤਾਂ ਇਹ ਇੰਝ ਆਇਆ ਤੁਹਾਡੇ ਕੋਲੇ ਵੀ ਤੁਸੀਂ ਦੱਸੋ ਜਿਹੜੇ ਉੱਦਣ ਆਲੂ ਬਣਾਏ ਸੀ ਉਹ ਕਿਵੇਂ ਬਣਾਏ ਸੀ। ਕਹਿੰਦੇ ਮੈਂ ਨਾ ਇੱਕ ਆਲੂ ਵਾਪਸ ਲੈ ਗਿਆ ਘਰ,
ਹੂੰ।
ਇੱਕ ਆਲੂ ਘਰ ਵਾਪਸ ਲੈ ਗਿਆ, ਆਲੂ ਤਾਂ ਕਹਿੰਦੇ ਖਰਾਬ ਹੋ ਗਿਆ ਗਰਮੀ ਕਰਕੇ, ਪਰ ਸਾਡੇ ਘਰ ਦੇ ਵੇਖ ਕੇ ਹੈਰਾਨ ਹੋ ਗਏ ਵੀ ਐਡਾ ਵੱਡਾ ਆਲੂ ਬਣਾਇਆ ਕਿਵੇਂ। ਕਹਿੰਦਾ ਉਹਨਾਂ ਨੇ ਬੜੀ ਟਰਾਈ ਕੀਤੀ, ਉਹਨਾਂ ਕੋਲੋਂ ਨਹੀਂ ਬਣਿਆ।
ਅੱਛਾ।
ਫਿਰ ਇੱਥੋਂ ਆਇਆ ਸੀ ਕਿ ਵੀ ਤੂੰ ਆਲੂ ਬਣਵਾ ਦੇਣਗੇ, ਜੇ ਤੂੰ ਠਹਿਰੇਗਾ ਤੈਨੂੰ ਬਣਾ ਕੇ ਦੇ ਦਿੰਦੇ ਹਾਂ। ਉਹ ਕਹਿੰਦਾ ਨਹੀਂ, ਮੈਨੂੰ ਦੱਸ ਦਿਓ ਬਸ ਕਿਵੇਂ ਬਣਾਏ ਆ। ਫਿਰ ਅਸੀਂ ਉਹਨੂੰ ਸਾਰਾ ਦੱਸਿਆ। ਫਿਰ ਉਸ ਤੋਂ ਬਾਅਦ ਇੱਕ ਦੋ ਵਾਰੀ ਮਿਲਿਆ, ਪਰ ਕਹਿੰਦਾ ਤੁਹਾਡੇ ਆਲੂਆਂ ਦੀ ਰੀਸ ਨਹੀਂ। ਮੈਂ ਕਿਹਨੂੰ ਕਿਹਨੂੰ ਦੱਸਾਂ, ਮੈਂ ਬਹੁਤ ਲੋਕਾਂ ਨੂੰ ਦੱਸਤਾ ਪਿੰਡ 'ਚ। ਉਹ ਉੱਥੇ ਪਿੰਡਾਂ ਵਾਲੇ ਕਹਿੰਦੇ ਆ ਵੀ ਅਸੀਂ ਤਾਂ ਇਹੋ ਜਿਹੇ ਦੇਖੇ ਨਹੀਂ ਆਲੂ ਬਣੇ, ਅਸੀਂ ਸਾਬਤ ਬਣਾਉਂਦੇ ਦੇਖੇ ਆ, ਤਰੀ ਵਾਲੇ ਬਣਾਉਂਦੇ ਦੇਖੇ, ਪਰ ਇੱਦਾਂ ਦੇ ਨਹੀਂ ਦੇਖੇ ਵੀ ਜਿਹੜੇ ਆਲੂ ਵੀ ਚਾਹ ਨਾਲ ਖਾਧੇ ਜਾਣ।
ਹਾਂ, ਇਹ ਚਾਹ ਨਾਲ ਵੀ ਖਾ ਸਕਦੇ ਹਾਂ।
ਨਹੀਂ, ਆਪਣੇ ਗੁਆਂਢੀ ਆਇਆ ਸੀ ਇੱਕ ਦਿਨ ਅਤੇ ਮੈਂ ਆਲੂ ਬਣਾਈ ਬੈਠੀ ਸੀ, ਮੈਨੂੰ ਕਹਿੰਦਾ ਚਾਚੀ ਕੀ ਬਣਾਈ ਜਾਂਦੇ ਆ? ਮੈਂ ਕਿਹਾ ਆਲੂ। ਕਹਿੰਦਾ ਦਿਖਾਇਓ ਮੈਨੂੰ, ਮੈਂ ਦੇ ਤੇ ਇੱਕ ਆਲੂ ਬਣਾ ਤਾ, ਨਾਲ ਚਾਹ ਬਣਾਈ ਹੋਈ ਸੀ ਉਦੋਂ। ਕਹਿੰਦਾ ਤਾਂ ਆਲੂ ਹੀ ਚਾਹ ਨਾਲ ਖਾਣ ਵਾਲੇ ਆ, ਇਹ ਸਬਜ਼ੀ ਵਾਲੇ ਥੋੜ੍ਹਾ।
ਹਾਂ, ਭੱਲਿਆਂ ਵਾਂਗੂ ਚਾਟ ਬਣਾ ਕੇ ਵੀ ਖਾ ਸਕਦੇ ਹਾਂ ਜੀ।
ਹੈਂ,
ਭੱਲਿਆਂ ਵਾਂਗੂ ਚਾਟ ਬਣਾ ਕੇ ਖਾ ਲੈਂਦੇ ਹੁੰਦੇ ਹਾਂ ਅਸੀਂ ਤਾਂ।
ਚਾਟ ਤਾਂ ਫਿਰ ਟੇਸਟ ਵੈਸੇ ਹੀ ਐਵੇਂ, ਚਾਟ ਦੀ ਲੋੜ ਹੀ ਨਹੀਂ।
ਹੂੰ।
ਇਹ ਹੁਣ ਪੁਰਾਣਾ ਜ਼ਮਾਨਾ ਥੋੜ੍ਹਾ ਵੀ ਆਲੂ ਚੁੱਲ੍ਹੇ 'ਚ ਭੁੰਨ ਲਏ ਅਤੇ ਬਣਾ ਲਏ ਸਵਾਹ 'ਚ ਅਤੇ ਖਾ ਲਏ, ਉਹ ਆਲੂ ਨਹੀਂ ਹੈਗੇ।
ਹਾਂ।
ਪਰ ਹੁਣ ਆਲੂ ਵੀ ਉਹੋ ਜਿਹੇ ਨਹੀਂ ਨਾ ਹੁੰਦੇ ਇੰਨੇ ਮਿਠਾਸ ਵਾਲੇ। ਅੱਛਾ, ਕੋਈ ਟਾਈਮ ਵੀ ਨਹੀਂ ਲੱਗਦਾ ਬਣਨ 'ਤੇ, ਜੇ ਆਪਾਂ ਕਹੀਏ ਟਾਈਮ ਲੱਗੇ। ਲੈ ਬਣ ਵੀ ਗਏ ਆਲੂ, ਅੱਧ ਬਣੇ ਹੋ ਗਏ।
ਹਾਂ,
ਜਦੋਂ ਇਹ ਬਣ ਜਾਣਗੇ ਫਿਰ ਆਪਾਂ ਸਾਰਾ ਤੇਲ ਕੱਢ ਦਿਆਂਗੇ।
ਠੀਕ ਹੈ।
ਤੇਲ ਕੱਢ ਕੇ ਫਿਰ ਜਿਹੜੇ ਮਸਾਲੇ ਹੋਰ ਉੱਪਰ ਪਾਉਣੇ ਆ ਫਿਰ ਉਹ ਪਾਵਾਂਗੇ। ਉਸ ਤੋਂ ਬਾਅਦ ਫਿਰ ਤੁਸੀਂ ਖਾ ਕੇ ਦੇਖਿਓ, ਤੁਹਾਨੂੰ ਪਏ ਸੋਹਣੇ ਲੱਗਣਗੇ।
ਠੀਕ ਹੈ।
ਆਲੂ ਕੱਢ ਕੇ ਉੱਪਰ ਸਮਾਨ ਪਾਉਣਾ ਜਿਹੜਾ ਹਾਲੇ ਮਸਾਲਾ ਪਾਉਣਾ, ਉੱਤੇ ਪਨੀਰ ਪਾਉਣਾ, ਸਾਰਾ ਕੁਛ ਕਰਾਂਗੇ, ਤੇਲ ਕੱਢਾਂਗੇ। ਤੁਸੀਂ ਦੇਖੋ ਬਸ ਇਹ ਆਲੂ ਦੇਖ ਲੈਣੇ ਇਹ ਵੀ ਆਹ ਵੀ ਬਣ ਚੱਲੇ ਕਿ ਨਹੀਂ ਆਲੂ। ਜਿਹੜੇ ਛੋਟੇ ਆਲੂ ਉਹ ਤਾਂ ਜਲਦੀ ਬਣ ਜਾਂਦੇ ਆ,
ਆ ਮਸਾਲਾ ਸ ਰੱਖਦਾ ਮੰਮਾ,
ਬਹੁਤ ਜਲਦੀ ਬਣਦੇ ਆ ਇਹ। ਸਬਜ਼ੀ ਦੇ ਤਾਂ ਜ਼ਿਆਦਾ ਟਾਈਮ ਲੱਗਦਾ, ਇਹ 'ਤੇ ਕੁਛ ਨਹੀਂ ਲੱਗਦਾ, ਇਹ ਤਾਂ ਸਿਰਫ ਨਾ ਰੱਖ ਦਿੰਦੇ।
ਆ ਰੱਖਦਾ। ਕਿਉਂ ਕਿ ਚੈੱਕ ਕਰਦੇ ਆ ਆਲੂ ਬਣ ਗਏ ਕਿ ਨਹੀਂ। ਇਹ ਦਿਖਾਵਾ ਜਿਹਾ ਕਰ ਦਿਓ ਬਸ।
ਹਾਂ, ਹੁਣ ਆਪਾਂ ਇਹ ਦੇਖਾਂਗੇ ਵੀ ਆਲੂ ਥੋੜ੍ਹੇ ਜਿਹੇ ਨਰਮ ਹੋ ਗਏ ਅੱਗੇ ਨਾਲੋਂ ਕਿ ਨਹੀਂ। ਆਹ ਫੋਕ ਨਾਲ ਦੇਖਿਆ
ਖੁੱਬ ਰਿਹਾ ਮਤਲਬ।
ਸਾਰੇ, ਹਾਂ, ਇਹ ਸਾਰੇ ਆਲੂ ਹੁਣ ਜਿਹੜੇ ਸੋਫਟ ਹੋ ਗਏ,
ਠੀਕ ਆ।
ਬਹੁਤਾ ਟਾਈਮ ਨਹੀਂ ਲੱਗਦਾ ਇਹਨਾਂ 'ਤੇ। ਇਹ ਹੁਣ ਇਹ 'ਚ ਆਪਾਂ ਕੀ ਕਰਾਂਗੇ, ਤੇਲ ਕੱਢ ਦਿਆਂਗੇ ਸਾਰਾ।
ਠੀਕ ਹੈ।
ਤੇਲ ਕੱਢ ਕੇ ਬਾਅਦ 'ਚ ਜਿਹੜੇ ਮਸਾਲੇ ਹੋਰ ਉੱਪਰ ਬਚੇ ਆ ਉਹ ਪਾ ਦਿਆਂਗੇ।
ਹੁਣ ਇਹ ਆਪਾਂ ਸਾਰਾ ਤੇਲ ਕੱਢਤਾ। ਹੁਣ ਇਸ ਦੇ ਉੱਪਰ ਮੇਥੀ ਅਤੇ ਥੋੜ੍ਹਾ ਜਿਹਾ ਕੜ੍ਹੀ ਪੱਤਾ, ਇਹ ਵਿੱਚ ਨਹੀਂ ਭੁੰਨਿਆ, ਇਹ ਪੀਸ ਕੇ ਉੱਪਰ ਪਾਇਆ। ਅਤੇ ਇਸ ਦੇ ਉੱਪਰ ਜਿਹੜਾ ਮਸਾਲਾ ਹੋਰ ਬਚਿਆ ਹੋਇਆ ਸੀ ਉਹ ਪਾਤਾ। ਇਹਦੇ ਨਾਲ ਬਹੁਤ ਕਰਾਰੇ ਬਣ ਜਾਣਗੇ ਅਤੇ ਸੱਚਮੁੱਚ ਹੀ ਇਹ ਚਾਹ ਨਾਲ ਖਾ ਚਾਹ ਨਾਲ ਖਾਣ ਜੋਗੇ ਹੋ ਜਾਣਗੇ।
ਮੈਂ ਆਲੂ ਕੱਟ ਕੇ ਵੀ ਦੇ ਦੋ।
ਹੁਣ ਤੁਸੀਂ ਦੇਖੋ, ਇਹਦੇ ਵਿੱਚ ਆਲੂ ਵੱਡੇ ਵੀ ਹੈ, ਛੋਟੇ ਵੀ ਹੈ। ਆਲੂ ਜਿੰਨੇ ਮਰਜ਼ੀ ਤੁਸੀਂ ਵੱਡੇ ਬਣਾ ਸਕਦੇ ਹੋ, ਇਹ ਨਹੀਂ ਵੀ ਛੋਟੇ ਛੋਟੇ ਬਣਾਉਣੇ, ਬਸ ਛੋਟਿਆਂ ਦਾ ਮਤਲਬ ਇੰਨਾ ਹੀ ਹੈ ਸਿਰਫ, ਉਹ ਜਲਦੀ ਬਣ ਜਾਂਦੇ। ਪਰ ਜੇ ਤੁਸੀਂ ਵੱਡੇ ਬਣਾਓ ਤਾਂ ਤੁਹਾਨੂੰ ਬਹੁਤ ਵਧੀਆ ਲੱਗਣਗੇ। ਹੁਣ ਇਹਨਾਂ ਦੇ ਉੱਪਰ ਇਹ ਤੁਹਾਡੀ ਆਪਣੀ ਇੱਛਾ, ਜਿੰਨੀ ਮਰਜ਼ੀ ਤੁਸੀਂ ਸਜਾਵਟ ਕਰ ਲਓ। ਧਨੀਆ ਪਾ ਦਿਓ, ਹਰਾ ਧਨੀਆ ਪਾ ਦਿਓ, ਮਸਾਲੇ ਪਾ ਦਿਓ ਉੱਪਰ ਹੋਰ ਪਾਉਣਾ ਚਾਹੁੰਦੇ ਆ ਤਾਂ। ਪਰ ਕਈ ਲੋਕ ਐਸੇ ਨਾ ਘੱਟ ਮਸਾਲੇ ਖਾਂਦੇ, ਕਹਿ ਦਿੰਦੇ ਨਹੀਂ ਮਸਾਲੇ ਗਰਮੀ ਦੇ ਵਿੱਚ ਜ਼ਿਆਦਾ ਕਰਦੇ ਖਰਾਬ। ਪਰ ਇਹ ਕੋਈ ਨਹੀਂ, ਇਹ ਆਲੂ ਐਡੇ ਵਧੀਆ ਬਣਨਗੇ ਨਾ। ਹੁਣ ਦੇਖੋ, ਇਹ ਪਏ ਵੀ ਕਿੱਡੇ ਸੋਹਣੇ ਲੱਗਦੇ ਵੱਡੇ ਵੱਡੇ ਆਲੂ।
ਉਹ 'ਚ ਪਿਆ ਸੀ। ਡਿੱਗਦਾ।
ਹੁਣ ਦੇਖੋ, ਪਹਿਲਾਂ ਪਨੀਰ ਕੱਦੂਕਸ ਕਰਕੇ ਉੱਪਰ ਪਾ ਦਿੱਤਾ। ਇਹਦੇ ਨਾਲ ਸਮੈਲ ਵੀ ਵਧੀਆ ਆਉਂਦੀ ਹੈ ਅਤੇ ਸਵਾਦ ਵੀ ਬਹੁਤ ਬਦਲ ਜਾਂਦਾ। ਅਤੇ ਹੁਣ ਆਪਾਂ ਹਰਾ ਧਨੀਆ ਪਾ ਦਿਓ ਉੱਤੇ, ਇਹਦੇ ਨਾਲ ਬਹੁਤ ਸੋਹਣੀ ਖੁਸ਼ਬੂ ਆਉਣ ਲੱਗ ਗਈ। ਅਤੇ ਤੁਸੀਂ ਟੇਸਟ ਵੇਖੋ, ਵੇਖਦੇ ਖਾਂਦੇ ਹੀ ਰਹਿ ਜਾਓਗੇ।
ਤੇ ਅੱਜ ਦੀ ਸਾਡੀ ਰੈਸਿਪੀ ਤੁਸੀਂ ਸਾਰੇ ਟਰਾਈ ਕਰਿਓ।
ਆਪਾਂ ਫੇਰ ਮਿਲਾਂਗੇ ਨਵੇਂ ਵਲੌਗ ਦੇ ਵਿੱਚ। Bye bye.